ਕੁੱਟਮਾਰ ਤਾਂ ਕਿਸੇ ਦੀ ਵੀ ਨਹੀਂ ਨਾ ਸਹੀ, ਚਾਹੇ ਉਹ ਕਰਨਲ ਹੈ, ਚਾਹੇ ਪ੍ਰਧਾਨ ਮੰਤਰੀ ਹੈ ਤੇ ਚਾਹੇ ਕੋਈ ਮਜ਼ਦੂਰ ਹੈ। ਕੁੱਟਮਾਰ ਕਿਸੇ ਦੀ ਵੀ ਨਹੀਂ ਸਹੀ। ਜੇ ਕੋਈ ਕੁੱਟਮਾਰ ਕਰਦਾ ਤਾਂ ਉਹਦੇ ਵਿਰੁੱਧ ਜਿਹੜੀ ਆ ਉਹ ਭਾਰਤੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ।
ਧਰਨੇ ਲਾਉਣਾ ਜਾਇਜ਼ ਹੈ? ਕਿਉਂ ਪ੍ਰਸ਼ਾਸਨ ਇਹ ਮਸਲੇ ਦਾ ਹੱਲ ਕਿਉਂ ਨਹੀਂ ਕਰ ਰਿਹਾ? ਜੋ ਹੱਲ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਪੁਲਿਸ ਨੂੰ ਕਰਨਾ ਜਾਂ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਹੈ ਵੀ ਧਰਨਿਆਂ ਨਾਲ ਉਹਦਾ ਹੱਲ ਹੋ ਰਿਹਾ ਹੈ। ਇਹ ਕਿਉਂ ਧਰਨੇ ਲੱਗ ਰਹੇ ਨੇ? ਪ੍ਰਸ਼ਾਸਨ ਕਿਉਂ ਨਹੀਂ ਜਿਹੜਾ ਹੱਲ ਕੱਢ ਰਿਹਾ?
ਭਗਵੰਤ ਮਾਨ ਸਾਹਿਬ ਆਵੇ, ਉਹਨਾਂ ਦੇ ਕੋਈ ਮੰਤਰੀ ਆਵੇ, ਉਹ ਕਹਿਣ, ਵਿਸ਼ਵਾਸ ਦਿਵਾਉਣ ਕਿ ਹਾਂਜੀ ਅਸੀਂ ਬੈਠੇ ਹਾਂ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ, ਤਾਂ ਇਹ ਧਰਨਾ ਜਿਹੜਾ ਉਹ ਛੇਤੀ ਖਤਮ ਹੋ ਜਾਊਗਾ। ਕਾਨੂੰਨ ਦੇ ਹਿਸਾਬ ਨਾਲ ਦੋਨੋਂ ਧਿਰਾਂ ਸਹੀ ਨੇ। ਜਿੰਨਾ ਚਿਰ ਅਦਾਲਤ ਦੇ ਵਿੱਚ ਕਿਸੇ ਨੂੰ ਸਜ਼ਾ ਨਹੀਂ ਹੁੰਦੀ ਜਾਂ ਕੋਈ ਬਰੀ ਨਹੀਂ ਹੁੰਦਾ, ਕਾਨੂੰਨ ਦੇ ਹਿਸਾਬ ਨਾਲ ਦੋਨੋਂ ਪੱਖ ਹੀ ਸਹੀ ਨੇ। ਅਸੀਂ ਸੜਕ ਤੇ ਖੜ ਕੇ ਮੀਡੀਆ ਟ੍ਰਾਇਲ ਕਰਕੇ ਨਹੀਂ ਕਹਿ ਸਕਦੇ ਕਿ ਕੋਈ ਜਾਂ ਜਿਹੜਾ ਜ਼ਿਆਦਾ ਧਰਨਾ ਲਾ ਰਿਹਾ ਉਹ ਸਹੀ ਹੈ ਜਾਂ ਜਿਹੜਾ ਚੁੱਪ ਕਰਕੇ ਅੰਦਰ ਬੈਠਾ ਉਹ ਗਲਤ ਹੈ। ਠੀਕ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਧਰਨਾ ਜਿਹੜਾ ਤੀਜੇ ਦਿਨ ਜਾਰੀ ਹੈ, ਜੋ ਕਰਨਲ ਬਾਠ ਦੇ ਹੱਕ ਵਿੱਚ ਲੱਗਿਆ ਹੋਇਆ ਹੈ। ਕੀ ਧਰਨੇ ਦਾ ਮਸਲਾ ਨਿਕਲੇਗਾ? ਜਥੇਬੰਦੀਆਂ ਪਹੁੰਚ ਰਹੀਆਂ ਨੇ ਤੇ ਵਕੀਲ ਵੀ ਇੱਥੇ ਪਹੁੰਚ ਰਹੇ ਨੇ, ਹੋਰ ਵੀ ਜਿਹੜੇ ਲੋਕ ਆਪ ਮੁਹਾਰੇ ਜਿਹੜੇ ਆ ਰਹੇ ਨੇ। ਸਾਡੇ ਨਾਲ ਮੌਜੂਦ ਨੇ ਐਡਵੋਕੇਟ ਪਰਮਪ੍ਰੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ?
ਬਹੁਤ ਵਧੀਆ ਜੀ, ਤੁਸੀਂ
ਬਾਈ, ਇਸ ਧਰਨੇ ਨੂੰ ਕਿੱਦਾਂ ਦੇਖਦੇ ਹੋ? ਤੀਜਾ ਦਿਨ ਹੋ ਗਿਆ, ਕੋਈ ਹੱਲ ਨਹੀਂ ਨਿਕਲ ਰਿਹਾ। ਤਿੰਨ ਮੰਗਾਂ ਕਹਿ ਰਹੇ ਨੇ, ਤਬਾਦਲਾ ਕੀਤਾ ਜਾਵੇ ਐਸਐਸਪੀ ਦਾ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਉਹਨਾਂ ਤੇ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਕਿਉਂ ਨਹੀਂ ਭਰੋਸਾ ਪੰਜਾਬ ਉੱਤੇ?
ਦੇਖੋ, ਮੈਨੂੰ ਲੱਗਦਾ ਕਿ ਜਦੋਂ ਇਨਵੈਸਟੀਗੇਸ਼ਨ ਦੇ ਵਿੱਚ ਇਨਕੁਆਇਰੀ ਆ ਗਈ ਹੈ ਤਾਂ ਨਾਰਮਲ ਕੇਸਾਂ ਦੇ ਵਿੱਚ ਵੀ ਇਨਕੁਆਇਰੀ ਵਾਲੇ ਮਸਲਿਆਂ ਦੇ ਵਿੱਚ ਅਰੈਸਟ ਹੁੰਦੀ ਨਹੀਂ ਹੈ। ਸੋ ਜਿਹੜੀ ਇਹਨਾਂ ਨੇ ਸਿੱਟ ਬਣਾਈ ਆ, ਉਹਦੇ ਉੱਪਰ ਜੋ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਨਕੁਆਇਰੀ ਕਰਨੀ ਹੈ, ਉਹ ਇਨਕੁਆਇਰੀ ਪੂਰੀ ਹੋ ਲੈਣ ਦਿਓ, ਜੋ ਵੀ ਉਹਦੇ ਵਿੱਚ ਨਤੀਜਾ ਆਊਗਾ ਉਸ ਤੋਂ ਬਾਅਦ ਹੀ ਇਹ ਚੀਜ਼ਾਂ ਸਾਰੀਆਂ ਦੱਸੀਆਂ ਜਾ ਸਕਦੀਆਂ।
ਤੁਹਾਨੂੰ ਕੀ ਲੱਗਦਾ ਹੈ ਜੋ ਉਸ ਟਾਈਮ ਜੋ ਢਾਬੇ ਉੱਤੇ ਮਸਲਾ ਹੋਇਆ ਏ, ਜੋ ਕਹਿੰਦੇ ਉੱਥੇ ਜਿਹੜੇ ਕਰਨਲ ਤੇ ਉਹਦੇ ਬੇਟੇ ਉੱਤੇ ਹਮਲਾ ਕੀਤਾ ਗਿਆ, ਪੁਲਿਸ ਨੇ ਕੁੱਟਮਾਰ ਕੀਤੀ ਹੈ, ਕੋਈ ਛੋਟੀ ਜਿਹੀ ਗੱਲ ਪਿੱਛੇ, ਸਹੀ ਮੰਨਦੇ ਹੋ ਉਹ ਗੱਲ ਨੂੰ?
ਨਹੀਂ, ਕੁੱਟਮਾਰ ਤਾਂ ਕਿਸੇ ਦੀ ਵੀ ਨਹੀਂ ਨਾ ਸਹੀ, ਚਾਹੇ ਉਹ ਕਰਨਲ ਹੈ, ਚਾਹੇ ਪ੍ਰਧਾਨ ਮੰਤਰੀ ਹੈ ਤੇ ਚਾਹੇ ਕੋਈ ਮਜ਼ਦੂਰ ਹੈ। ਕੁੱਟਮਾਰ ਕਿਸੇ ਦੀ ਵੀ ਨਹੀਂ ਸਹੀ। ਜੇ ਕੋਈ ਕੁੱਟਮਾਰ ਕਰਦਾ ਤਾਂ ਉਹਦੇ ਵਿਰੁੱਧ ਜਿਹੜੀ ਆ ਉਹ ਭਾਰਤੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਕਾਰਵਾਈ ਹੋਊਗੀ ਤਾਂ ਲੋਕਾਂ ਦਾ ਜਿਹੜਾ ਉਹਦੇ ਵਿੱਚ ਵਿਸ਼ਵਾਸ ਬਣਦਾ। ਜਿੰਨੇ ਵੱਡੇ ਕੇਸ ਹੈ ਉਹਨਾਂ ਦੇ ਵਿੱਚ ਜਿੰਨੀ ਛੇਤੀ ਕਾਰਵਾਈ ਹੋ ਜੂਗੀ, ਉਨੀ ਛੇਤੀ ਜਿਹੜਾ ਲਾਅ ਐਂਡ ਆਰਡਰ ਹੈ ਉਹ ਮੇਨਟੇਨ ਰਹਿੰਦਾ ਸਟੇਟ ਦਾ, ਤੇ ਜੁਡੀਸ਼ੀਅਰੀ ਦਾ ਜਿਹੜਾ ਦਾਇਰਾ ਹੈ ਉਹ ਵਾਸਟ ਹੁੰਦਾ, ਉਹ ਵੱਡਾ ਹੋ ਜਾਂਦਾ। ਸੋ ਕਿਸੇ ਨੂੰ ਕਹਿ ਦਈਏ ਕਿ ਕਿਸੇ ਨੇ ਕੁੱਟਮਾਰ ਕਰਤੀ, ਅਸੀਂ ਉਹਨੂੰ ਜਾਇਜ਼ ਠਹਿਰਾ ਦਈਏ, ਇਹ ਗਲਤ ਹੈ। ਹਾਂ, ਇਹ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਪੱਖ ਜਿਹੜੇ ਆ ਉਹ ਇਨਵੈਸਟੀਗੇਸ਼ਨ ਦੇ ਵਿੱਚ ਜਿੱਦਾਂ ਸਿੱਟ ਬਣਾਈ ਆ, ਉਹਦੇ ਵਿੱਚ ਹੀ ਕਲੀਅਰ ਹੋ ਸਕਦੇ ਆ।
ਜਿਹੜੀ ਮਦਈ ਧਿਰ ਆ ਉਹਨੂੰ ਵੀ ਉੱਥੇ ਪੇਸ਼ ਹੋਣਾ ਚਾਹੀਦਾ ਤੇ ਜਿਹੜੇ ਦੋਸ਼ੀ ਧਿਰ ਆ ਉਹਨਾਂ ਨੂੰ ਵੀ ਪੇਸ਼ ਹੋ ਕੇ ਜੋ ਵੀ ਸਾਕਸ਼ ਹੈ, ਜੋ ਸਬੂਤ ਹੈ, ਉਹ ਉਹਨਾਂ ਨੂੰ ਦੇਣੇ ਚਾਹੀਦੇ ਆ।
ਐਜ਼ ਏ ਐਡਵੋਕੇਟ ਤੁਸੀਂ ਕੀ ਕਹਿਣਾ ਚਾਹੋਗੇ, ਧਰਨੇ ਲਾਉਣਾ ਜਾਇਜ਼ ਹੈ? ਕਿਉਂ ਪ੍ਰਸ਼ਾਸਨ ਇਹ ਮਸਲੇ ਦਾ ਹੱਲ ਕਿਉਂ ਨਹੀਂ ਕਰ ਰਿਹਾ? ਜੋ ਹੱਲ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਪੁਲਿਸ ਨੂੰ ਕਰਨਾ ਜਾਂ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਹੈ ਵੀ ਧਰਨਿਆਂ ਨਾਲ ਉਹਦਾ ਹੱਲ ਹੋ ਰਿਹਾ ਹੈ, ਇਹ ਕਿਉਂ ਧਰਨੇ ਲੱਗ ਰਹੇ ਨੇ? ਪ੍ਰਸ਼ਾਸਨ ਕਿਉਂ ਨਹੀਂ ਜਿਹੜਾ ਹੱਲ ਕੱਢ ਰਿਹਾ?
ਦੇਖੋ, ਜਦੋਂ ਜਿਹੜਾ ਪ੍ਰਬੰਧ ਹੈ ਨਾ, ਜੇ ਉਹ ਅਨਰੈਸਟ ਪੈਦਾ ਕਰੂਗਾ ਸਮਾਜ ਦੇ ਵਿੱਚ, ਕਿਸੇ ਵੀ ਤੌਰ ਤੇ ਤੁਸੀਂ ਲੈ ਲਓ, ਜੇ ਕਿਤੇ ਕਾਰਵਾਈ ਕਿਸੇ ਦੀ ਨਾ ਸੁਣੀ ਜਾਊਗੀ ਤਾਂ ਫਿਰ ਜਿਹੜਾ ਭਾਰਤ ਦਾ ਬਹੁਤ ਵਧੀਆ ਤੇ ਮਜ਼ਬੂਤ ਸੰਵਿਧਾਨ ਹੈ, ਜਿਹਦੀ ਸਾਨੂੰ ਪੂਜਾ ਕਰਨੀ ਚਾਹੀਦੀ ਹੈ, ਜਿਹਨੂੰ ਸਾਨੂੰ ਧਰਮ ਦੇ ਤੌਰ ਤੇ ਮੰਨਣਾ ਚਾਹੀਦਾ, ਉਹ ਫਿਰ ਸਾਨੂੰ ਇਹ ਹੱਕ ਦਿੰਦਾ ਕਿ ਅਸੀਂ ਧਰਨਾ ਮੁਜ਼ਾਹਰਾ ਕਰੀਏ, ਸ਼ਾਂਤਮਈ ਰੋਸ ਪ੍ਰਦਰਸ਼ਨ ਕਰੀਏ। ਸੋ ਜਿਹੜੇ ਵੀ ਲੋਕ ਬੈਠੇ ਨੇ ਉਹ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ, ਉਹਨਾਂ ਦਾ ਕਾਨੂੰਨੀ ਤੇ ਸੰਵਿਧਾਨਕ ਹੱਕ ਹੈ, ਉਹ ਉਹਨਾਂ ਨੂੰ ਵਰਤ ਰਹੇ ਆ। ਹਾਂ, ਇਹ ਜ਼ਰੂਰ ਹੈ ਕਿ ਜਦੋਂ ਕਿਤੇ ਕੋਈ ਖਿਲਾਫ ਪੈ ਜਾਂਦਾ ਤਾਂ ਫਿਰ ਇਵੇਂ ਦੇ ਧਰਨੇ ਆ ਜਿਹੜੇ ਉਹ ਉਹਨਾਂ ਨੂੰ ਭਰਨ ਦਾ ਜਿਹੜਾ ਕੰਮ ਕਰਦੇ ਆ, ਉਹ ਭਰ ਹੋ ਜਾਏਗਾ। ਜਿੱਦਾਂ ਜਿੱਦਾਂ ਇਸ ਧਰਨੇ ਦੀ ਪ੍ਰਾਪਤੀ ਹੋਊਗੀ, ਉਦਾਂ ਉਦਾਂ ਉਹ ਜਿਹੜਾ ਖਿਲਾਫ ਭਰ ਹੋ ਜਾਊਗਾ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਫਿਰ ਜੀਵਤ ਹੁੰਦਾ।
ਤੁਹਾਨੂੰ ਲੱਗਦਾ ਨਹੀਂ ਵੀ ਇੱਕ ਪੱਖ ਹੀ ਦਿਖਾਇਆ ਗਿਆ ਕਰਨਲ ਦਾ, ਜੋ ਦੂਜੀ ਸਾਈਡ ਆ, ਜੋ ਉਹਨਾਂ ਦਾ ਪਰਿਵਾਰ ਆ ਮੁਲਾਜ਼ਮਾਂ ਦਾ, ਪੁਲਿਸ ਮੁਲਾਜ਼ਮਾਂ ਦਾ ਪਰਿਵਾਰ ਆ, ਉਹ ਵੀ ਅੱਗੇ ਆਏ ਸੀ, ਉਹਨਾਂ ਦੀ ਵੀ ਇੱਕ ਨਿਊਜ਼ ਆਈ ਸੀ ਕਿ ਕਹਿੰਦੇ ਵੀ ਇੱਕ ਪੱਖ ਹੀ ਦਿਖਾ ਰਹੇ ਨੇ, ਵੀ ਸਾਡਾ ਪੱਖ ਨਹੀਂ ਲਿਆ ਜਾ ਰਿਹਾ, ਵੀ ਅਸੀਂ ਵੀ ਆਪਣੀ ਜਗ੍ਹਾ ਸਹੀ ਆ।
ਦੇਖੋ, ਮੈਂ ਇਹ ਗੱਲ ਸਮਝਦਾ ਕਿ ਮੀਡੀਆ ਟ੍ਰਾਇਲ ਹੋਣਾ ਹੀ ਨਹੀਂ ਚਾਹੀਦਾ ਕਿਸੇ ਚੀਜ਼ ਨੂੰ ਲੈ ਕੇ, ਸਪੈਸ਼ਲੀ ਜਦੋਂ ਇਸ ਤਰ੍ਹਾਂ ਦੇ ਮਸਲੇ ਹੁੰਦੇ ਆ, ਕਿਉਂਕਿ ਜਿਹੜੀ ਕਾਨੂੰਨੀ ਟੈਕਨੀਕਲਿਟੀਜ਼ ਨੇ ਜਾਂ ਕਾਨੂੰਨੀ ਤਕਨੀਕਾਂ ਨੇ ਹਨਾ, ਉਹ ਕਾਨੂੰਨ ਵਾਲਿਆਂ ਨੂੰ ਜਾਂ ਫਿਰ ਕੋਰਟ ਵਾਲਿਆਂ ਨੂੰ ਹੀ ਪਤਾ ਹੁੰਦਾ ਕਿ ਇਹਦੇ ਵਿੱਚ ਕੀ ਸਿਸਟਮ ਹੈ। ਸੋ ਅਸੀਂ ਸਾਰਾ ਕੁਝ ਆਮ ਜਨਤਾ ਤੇ ਨਹੀਂ ਛੱਡ ਸਕਦੇ। ਹਾਂ, ਅਸੀਂ ਆਵਾਜ਼ ਜ਼ਰੂਰ ਚੱਕ ਸਕਦੇ ਹਾਂ, ਅਸੀਂ ਆਵਾਜ਼ ਚੱਕ ਰਹੇ ਹਾਂ, ਲੋਕ ਆਵਾਜ਼ ਚੱਕ ਰਹੇ ਆ, ਉਹ ਪਹੁੰਚਦੀ ਹੈ। ਜਿਨ੍ਹਾਂ ਦਾ ਪੱਖ ਨਹੀਂ ਸੁਣਿਆ ਜਾ ਰਿਹਾ ਉਹਨਾਂ ਨੂੰ ਵੀ ਆਪਦੀ ਜਿਹੜੀ ਆ ਉਹ ਗੱਲਬਾਤ ਕਰ ਲੈਣੀ ਚਾਹੀਦੀ ਹੈ, ਜੇ ਉਹਨਾਂ ਨੂੰ ਤਸੱਲੀ ਹੁੰਦੀ ਹੈ। ਨਹੀਂ ਤਾਂ ਫਿਰ ਕਾਨੂੰਨ ਦੇ ਹਿਸਾਬ ਨਾਲ ਤਾਂ ਉਹ ਚੀਜ਼ਾਂ ਚੱਲ ਹੀ ਰਹੀਆਂ ਨੇ, ਇਨਵੈਸਟੀਗੇਸ਼ਨ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਉਹ ਬੰਦੇ ਦੇ ਹੀ ਸਕਦੇ ਨੇ।
ਇਹ ਬਈ ਇਹ ਗੱਲ ਸਮਝਣਾ ਚਾਹੁੰਦੇ ਆ ਵੀ ਸੀਬੀਆਈ ਦੀ ਜਾਂਚ ਨੂੰ ਕਹਿ ਰਹੇ ਨੇ ਤੇ ਐਸਆਈਟੀ ਦੀ ਜਾਂਚ ਨੂੰ ਕਹਿ ਰਹੇ ਨੇ, ਜਿਹੜੀ ਐਫਆਈਆਰ ਦਰਜ ਕੀਤੀ ਹੈ ਐਸਐਸਪੀ ਨਾਨਕ ਨੇ, ਕਹਿੰਦੇ ਉਹਨਾਂ ਤੇ ਕਾਰਵਾਈ ਕੀਤੀ ਹੈ, ਤੁਸੀਂ ਉਹਨੂੰ ਸਹੀ ਨਹੀਂ ਮੰਨਦੇ ਵੀ ਐਫਆਈਆਰ ਨਾਲ ਇਕੱਲਾ ਮਸਲਾ ਹੱਲ ਨਹੀਂ ਹੁੰਦਾ?
ਨਹੀਂ, ਐਫਆਈਆਰ ਤਾਂ ਹੋ ਗਈ ਭਾਈ ਸਾਹਿਬ, ਐਫਆਈਆਰ ਹੋਈ ਹੈ ਤਾਂ ਹੀ।
ਉਹੀ ਗੱਲ ਕਰਦੇ ਆ ਵੀ ਐਫਆਈਆਰ ਨਾਲ ਕਿਉਂ ਸੰਤੁਸ਼ਟ ਨਹੀਂ ਹੈਗੇ?
ਦੇਖੋ, ਉਹ ਤਾਂ ਮੈਨੂੰ ਨਹੀਂ ਪਤਾ, ਮੈਂ ਪਰਿਵਾਰ ਨੂੰ ਮਿਲਿਆ ਨਹੀਂ, ਕਿਉਂ ਨਹੀਂ ਉਹ ਲੋ। ਜੇ ਕੋਈ ਕਹਿ ਰਿਹਾ ਕਿ ਮੈਨੂੰ ਸੀਬੀਆਈ ਦੀ ਇਨਕੁਆਇਰੀ ਚਾਹੀਦੀ ਆ, ਇਹ ਤਾਂ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹ ਫਰੰਟ ਫੁੱਟ ਤੇ ਆਉਣ, ਭਗਵੰਤ ਮਾਨ ਸਾਹਿਬ ਆਵੇ, ਉਹਨਾਂ ਦੇ ਕੋਈ ਮੰਤਰੀ ਆਵੇ, ਉਹ ਕਹਿਣ, ਵਿਸ਼ਵਾਸ ਦਿਵਾਉਣ ਕਿ ਹਾਂਜੀ ਅਸੀਂ ਬੈਠੇ ਆ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ, ਤਾਂ ਇਹ ਧਰਨਾ ਜਿਹੜਾ ਉਹ ਛੇਤੀ ਖਤਮ ਹੋ ਜਾਊਗਾ। ਜੇ ਜਿਹੜੇ ਮੰਤਰੀ ਆ ਜਾਂ ਐਮਐਲਏ ਆ, ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ, ਜੇ ਉਹ ਆਪਣੇ ਆਪ ਨੂੰ ਦਰਵਾਜ਼ਿਆਂ ਦੇ ਪਿੱਛੇ ਬੰਦ ਕਰਕੇ ਬੈਠੇ ਰਹਿਣਗੇ ਤਾਂ ਇਹ ਸੋਚੀ ਜਾਣ ਕਿ ਇਹ ਪ੍ਰਸ਼ਾਸਨ ਆਪਣੇ ਆਪ ਦੇਖ ਲੇਗਾ, ਤਾਂ ਇਹ ਕਿਤੇ ਨਾ ਕਿਤੇ ਦਿੱਕਤਾਂ ਕ੍ਰੀਏਟ ਕਰਦਾ ਹੈ। ਮੰਤਰੀਆਂ ਨੂੰ, ਜਿਹੜੇ ਕਾਰਜਕਾਰੀ ਹੈ, ਜਿਹੜੇ ਵਿਧਾਨ ਪਾਲਿਕਾ ਦੇ ਵਿੱਚ ਬੈਠੇ ਆ, ਉਹਨਾਂ ਨੂੰ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਇਸ ਧਰਨੇ ਨੂੰ ਚੁਕਾਉਣਾ ਚਾਹੀਦਾ, ਉਹਨਾਂ ਨੂੰ ਆਉਣਾ ਚਾਹੀਦਾ, ਲੋਕਾਂ ਨੂੰ ਆਪਦੀ ਸਰਕਾਰ ਦੇ ਵਿੱਚ ਵਿਸ਼ਵਾਸ ਪੈਦਾ ਕਰਨਾ।
ਤੁਹਾਨੂੰ ਨਹੀਂ ਲੱਗਦਾ ਜਿਹੜੇ ਐਮਐਲਏ ਨੇ ਉਰੇ ਹਲਕਾ ਐਮਐਲਏ ਨੇ ਪਟਿਆਲੇ ਦੇ, ਉਹ ਇਹ ਚੀਜ਼ ਨੂੰ ਲਾਈਟਲੀ ਲੈ ਰਹੇ ਨੇ? ਕੋਈ ਬਿਆਨ ਨਹੀਂ ਆ ਰਿਹਾ, ਕੋਈ ਮਿਲਣ ਵੀ ਨਹੀਂ ਆ ਰਿਹਾ, ਭਗਵੰਤ ਮਾਨ ਦਾ ਬਿਆਨ ਤੱਕ ਵੀ ਨਹੀਂ ਕੋਈ ਆਇਆ।
ਦੇਖੋ, ਇਹ ਤਾਂ ਸਰਕਾਰ ਹੁਣ ਕਿਵੇਂ ਚਲਾਉਂਦੇ ਆ ਉਹ, ਜਾਂ ਫਿਰ ਐਮਐਲਏਸ ਕੋਲ ਕਿੰਨੀ ਕੁ ਪਾਵਰ ਹੈ ਇਸ ਤਰ੍ਹਾਂ ਬੋਲਣ ਦੀ, ਇਹ ਤਾਂ ਉਹਨਾਂ ਨੂੰ ਪਤਾ ਹੈ ਨਾ ਕਿ ਮੈਂ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਬਿਆਨਬਾਜ਼ੀ ਨਹੀਂ ਕਰ ਸਕਦਾ। ਮੈਂ ਤਾਂ ਕਾਨੂੰਨ ਦੇ ਹਿਸਾਬ ਨਾਲ ਕਹਿਣਾ ਕਿ ਜੇ ਚੀਜ਼ਾਂ ਨੂੰ ਸੌਰਟ ਆਊਟ ਕਰਨਾ, ਹੌਲੇ ਕਰਨਾ, ਬੋਝ ਉਤਾਰਨਾ, ਤਾਂ ਫਿਰ ਇਹ ਚੀਜ਼ਾਂ ਉਹਨਾਂ ਨੂੰ ਕਰ ਲੈਣੀਆਂ ਚਾਹੀਦੀਆਂ।
ਉਰੇ ਤੁਸੀਂ ਫਿਰ ਕਿਹਦੀ ਗਲਤੀ ਮੰਨਦੇ ਹੋ ਜ਼ਿਆਦਾਤਰ? ਦੋਨੇ ਧਿਰਾਂ ਚੋਂ ਕਿਹਨੂੰ ਸਹੀ ਮੰਨਦੇ ਹੋ?
ਦੋਨੇ ਧਿਰਾਂ ਆਪਣੇ ਆਪ ਤੇ ਕਾਨੂੰਨ ਦੇ ਹਿਸਾਬ ਨਾਲ ਦੋਨੋਂ ਧਿਰਾਂ ਸਹੀ ਨੇ। ਜਿੰਨਾ ਚਿਰ ਅਦਾਲਤ ਦੇ ਵਿੱਚ ਕਿਸੇ ਨੂੰ ਸਜ਼ਾ ਨਹੀਂ ਹੁੰਦੀ ਜਾਂ ਕੋਈ ਬਰੀ ਨਹੀਂ ਹੁੰਦਾ, ਕਾਨੂੰਨ ਦੇ ਹਿਸਾਬ ਨਾਲ ਦੋਨੋਂ ਪੱਖ ਹੀ ਸਹੀ ਨੇ। ਅਸੀਂ ਸੜਕ ਤੇ ਖੜ ਕੇ ਮੀਡੀਆ ਟ੍ਰਾਇਲ ਕਰਕੇ ਨਹੀਂ ਕਹਿ ਸਕਦੇ ਕਿ ਕੋਈ ਜਾਂ ਜਿਹੜਾ ਜ਼ਿਆਦਾ ਧਰਨਾ ਲਾ ਰਿਹਾ ਉਹ ਸਹੀ ਹੈ ਜਾਂ ਜਿਹੜਾ ਚੁੱਪ ਕਰਕੇ ਅੰਦਰ ਬੈਠਾ ਉਹ ਗਲਤ ਹੈ, ਠੀਕ ਹੈ, ਜਾਂ ਉਹ ਸਹੀ ਹੈ, ਦੂਸਰਾ ਪੱਖ ਗਲਤ ਹੈ। ਇਹ ਅਸੀਂ ਮੀਡੀਆ ਟ੍ਰਾਇਲ ਦੇ ਵਿੱਚ ਨਹੀਂ, ਇਹ ਕਾਨੂੰਨੀ ਪੱਖ ਹੈ। ਕਾਨੂੰਨ ਆਪਦੇ ਹਿਸਾਬ ਨਾਲ ਚੱਲਦਾ। ਕਾਨੂੰਨ ਜਦੋਂ ਅਦਾਲਤਾਂ ਦੇ ਵਿੱਚ ਜਾਂਦਾ ਤਾਂ ਉੱਥੇ ਫਿਰ ਜੋ ਜੇਰੇ ਵਾਲੇ ਆ ਜਾਂ ਹੋਰ ਸਿਸਟਮ ਆ, ਉਹ ਉਸ ਤਰ੍ਹਾਂ ਚੱਲਦੀਆਂ।
ਤੇ ਬਾਈ, ਤੁਸੀਂ ਕਿਵੇਂ ਦੇਖਦੇ ਹੋ, ਪੁਲਿਸ ਮੁਲਾਜ਼ਮਾਂ ਨੇ ਵੀ ਇਹ ਕਿਹਾ, ਸਾਬਕਾ ਜਿਹੜੇ ਪੁਲਿਸ ਮੁਲਾਜ਼ਮ ਨੇ, ਕਹਿੰਦੇ ਫੌਜੀ ਜਿਹੜੇ ਸਾਬਕਾ ਫੌਜੀ ਨੇ ਇਹ ਸੜਕਾਂ ਉੱਤੇ ਆ ਗਏ। ਕੀ ਲੱਗਦਾ ਵੀ ਇਹ ਨਾ ਹੋਵੇ ਵੀ ਅਸੀਂ ਵੀ ਸੜਕਾਂ ਉੱਤੇ ਆ ਜਾਈਏ, ਜਿਹੜੇ ਸਾਬਕਾ ਮੁਲਾਜ਼ਮ ਨੇ ਪੁਲਿਸ ਵਾਲੇ ਕਹਿੰਦੇ?
ਨਹੀਂ, ਉਹ ਤਾਂ ਹੁਣ ਪੁਲਿਸ ਮੁਲਾਜ਼ਮਾਂ ਨੇ ਦੇਖਣਾ ਨਾ ਕਿ ਉਹਨਾਂ ਨੇ ਸੜਕਾਂ ਤੇ ਆਉਣਾ ਜਾਂ ਨਹੀਂ ਆਉਣਾ ਚਾਹੀਦਾ। ਮੈਂ ਤਾਂ ਇਹ ਕਹਿ ਸਕਦਾ ਕਿ ਜੇ ਕਿਤੇ ਧੱਕਾ ਹੋ ਰਿਹਾ ਤਾਂ ਸਰਕਾਰ ਦੀ ਹੀ ਜ਼ਿੰਮੇਵਾਰੀ ਹੈ। ਅਸੀਂ ਚੁਣ ਕੇ ਸਰਕਾਰ ਭੇਜੀ ਆ, ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਬਣਦੀ ਆ ਉਸ ਧਰਨੇ ਨੂੰ ਵੀ ਖਤਮ ਕਰਨਾ ਤੇ ਲੋਕਾਂ ਦੇ ਵਿੱਚ ਕਾਨੂੰਨ ਦੇ ਵਿੱਚ ਵਿਸ਼ਵਾਸ ਪੈਦਾ ਕਰਨਾ, ਤਾਂ ਉਹ ਸਰਕਾਰ ਨੂੰ ਆਪਦੀ ਪਹਿਲ ਕਦਮੀ ਦੇ ਵਿੱਚ ਕੰਮ ਕਰ ਲੈਣਾ ਚਾਹੀਦਾ।
ਬਹੁਤ ਧੰਨਵਾਦ ਜੀ।
Thank you.
ਇਹ ਸਨ ਸਾਡੇ ਨਾਲ ਐਡਵੋਕੇਟ ਪਰਮਜੀਤ ਸਿੰਘ ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ। ਧੰਨਵਾਦ।